Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੈਂਸ ਸਿੰਘ ਰੋੜੀਆਂ ਇਸ ਵੇਲੇ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਬੇਗਮਪੁਰਾ ਉਸਾਰਨ ਦੇ ਲਈ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਤੇ ਬੀਤੇ ਦਿਨੀ ਇਹਨਾਂ ਦੇ ਵੱਲੋਂ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਗਾ ਕੇ ਉਸ ਦੀ ਜ਼ਮੀਨ ਨੂੰ ਗਰੀਬਾਂ ਦੇ ਵਿੱਚ ਵੰਡਣ ਦੀ ਗੱਲ ਵੀ ਆਖੀ ਗਈ ਸੀ। ਆਓ ਗੱਲਬਾਤ ਕਰ ਲੈਂਦੇ ਹਾਂ ਪ੍ਰਬੰਧਕਾਂ ਦੇ ਨਾਲ ਕਿ ਇਸ ਕਾਨਫਰੰਸ ਕਰਾਉਣ ਦਾ ਕੀ ਮਕਸਦ ਹੈ। ਹਾਂਜੀ ਵੀ, ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਕੌਰ ਹੈ ਜੀ।
ਇਹ ਜਿਹੜਾ ਅੱਜ ਕਾਨਫਰੰਸ ਕੀਤੀ ਗਈ ਹੈ, ਇਹਦਾ ਅਹ, ਕੀ ਮੋਟਿਵ ਸੀ ਜੀ, ਕੀ ਮਤਲਬ ਸੀ?
ਇਹ ਜੀ ਅਸੀਂ ਜਿਹੜਾ ਜ਼ਮੀਨ ਦਾ ਸੰਘਰਸ਼ ਕਮੇਟੀ ਬਣੀ ਹੋਈ ਆ ਜੀ, ਉਹਦੇ ਮਸਲੇ ਤੇ, ਜ਼ਮੀਨਾਂ ਦੇ ਮਸਲੇ ਕਰਕੇ ਅਸੀਂ ਕਮੇਟੀ ਇਕੱਠੀ ਕਰੀ ਆ, ਉਹਦੀ ਜੀ ਬਣਾਈ ਆ। ਇਹਦੇ ਕਰਕੇ ਵੀ ਅਸੀਂ ਇੱਥੇ ਆਏ ਹੋਏ ਆਂਗੇ ਵੀ ਜਿਹੜਾ ਸਾਨੂੰ ਅੱਜ ਹੁਣ ਪੰਚਾਇਤੀ ਜ਼ਮੀਨ ਸੇਖੇ ਦੇ ਵਿੱਚ ਸਾਨੂੰ ਮਿਲੀ ਆ, ਉਹਦੇ ਨਾਲ ਸਾਡਾ ਗੁਜ਼ਾਰਾ ਕੁਛ ਥੋੜਾ ਜਿਹਾ ਹੀ ਵੀ ਜਾਣੀ ਬਦਲਾਅ ਹੋਇਆ, ਜਿਵੇਂ ਅਸੀਂ ਵੱਟਾਂ ਤੇ ਕੱਖਾਂ ਨੂੰ ਜਾਣੋਂ ਹਟ ਗਏ। ਤੇ ਹੁਣ ਇਹ ਤੋਂ ਬਾਅਦ ਵੀ ਜਿਹੜੇ ਆਪਣੇ ਪਈ ਆ ਜ਼ਮੀਨ ਬੇਚਰਾਗ ਦੀ, ਜਿੱਥੇ ਅਸੀਂ ਚਿਰਾਗ ਲਾ ਕੇ ਆਏ ਜੀ, ਵੀ ਹੁਣ ਉਹ ਵੰਡਣੀਆਂ ਨੇ ਜੀ ਅਸੀਂ ਜ਼ਮੀਨਾਂ। ਤੇ ਹੋਰ ਜਿਹੜੇ ਆਪਣੇ ਲਵੇ ਲਾਉਣੇ ਦੱਸਦੇ ਨੇਗੇ ਸਾਰੇ, ਜਿੱਥੇ ਜਿੱਥੇ ਵੀ ਜ਼ਮੀਨ ਪਈ ਹੈਗੀ, ਵੀ ਅ- ਅਸੀਂ ਜੀ ਉਹਦੀ ਵੰਡ ਕਰਨੀ ਹੈ ਜ਼ਮੀਨ ਦੀ, ਕਿਉਂ ਸਾਡੇ ਬੱਚਿਆਂ ਨੂੰ ਬਹੁਤ ਔਖਾ ਗਾ। ਨਾ ਜੀ ਕਿਤੇ ਸਾਡੇ ਡੰਗਰ ਬੰਨਣ ਨੂੰ ਥਾਂ ਨੇ ਚੱਜ ਦੇ ਘਰਾਂ ਦੇ ਵਿੱਚ, ਨਾ ਸਾਡੇ ਨੀਰਾ ਪਾਉਣ ਨੂੰ ਥਾਂ ਨੇ। ਅਸੀਂ ਦੋ ਦੋ ਹਜ਼ਾਰ ਰੁਪਈਆ ਜੋ ਹੁਣ ਆਹ ਤੂੜੀ ਪਾਉਣ ਨੂੰ ਕੁੱਪ ਬੰਨ੍ਹਦੇ ਸੀ, ਸਾਰੇ ਸਾਡੇ ਖਰਾਬ ਹੋ ਕੇ, ਡੰਗਰਾਂ ਦਾ ਕੋਈ ਹੱਲ ਨਹੀਂ ਹੈਗਾ। ਅਸੀਂ ਜ਼ਮੀਨਾਂ ਦੇ ਵਿੱਚ ਜਾਵਾਂਗੇ ਤੇ ਵੰਡ ਕਰਾਂਗੇ, ਸਾਡਾ ਕੁਝ ਗੁਜ਼ਾਰਾ ਹੋਊਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਸਿੰਘ ਹੈ ਜੀ, ਜ਼ੋਨਲ ਮੀਤ ਪ੍ਰਧਾਨ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਤੇ ਜਿਹੜੀ Z P S C ਵੱਲੋਂ ਅੱਜ ਇਹ ਅ, ਉਪਰਾਲਾ ਕੀਤਾ ਗਿਆ ਸੀ, ਇਹਦਾ ਕੀ ਕਾਰਨ ਸੀ ਜੀ?
ਇਹ ਕਾਨਫਰੰਸ ਹੈ ਜਿਹੜੀ, ਉਹ ਸਾਥੀ ਬੇਕਰ ਹੋਣਾ ਨੇ ਦੱਸਿਆ ਕਿ ਬੀੜ ਐਸ਼ਵਾਨ ਜਿਹੜਾ ਬੇਚਰਾਗ ਪਿੰਡ ਆ, ਜੀਂਦ ਰਾ- ਰਿਆਸਤ ਦੇ ਰਾਜੇ ਦੀ ਉਹ ਜ਼ਮੀਨ ਆ। ਜਿਹੜਾ ਉਹਦਾ ਅੱਠਵਾਂ ਰਾਜਾ ਸੀਗਾ ਸਤਵੀਰ ਸਿੰਘ, ਉਹ ਮਰ ਚੁੱਕਿਆ ਤੇ ਅੱਗੇ ਉਹਦਾ ਕੋਈ ਵਾਰਸ ਨਹੀਂ ਹੈ, ਤੇ ਉਸ ਜ਼ਮੀਨ ਦੇ ਵਿੱਚ ਉਸ ਲੋਕਾਂ ਦੇ ਵੱਲੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਕਾਨੂੰਨ ਦੇ ਮੁਤਾਬਕ ਉਹ ਜ਼ਮੀਨ ਆ ਹਲੇ ਤੱਕ ਬੇਜ਼ਮੀਨਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਸੀ, ਤੇ ਉਹਨੂੰ ਬੇਚਰਾਗ ਦੇ ਨਾਮ ਦੇ ਉੱਤੇ ਜਿਹੜਾ ਉਸੇ ਤਰ੍ਹਾਂ ਪਿੰਡਾਂ ਦੇ ਜਿਹੜੇ ਆਲੇ ਦਾਲੇ ਦੇ ਧਨਾੜ ਲੋਕ ਨੇ, ਉਹ ਵਾਹ ਰਹੇ ਨੇਗੇ। ਤੇ ਉਸ ਤੋਂ ਬਿਨਾ ਜਿਹੜੇ ਸੈਂਕੜੇ ਪਿੰਡ ਜਿਹੜੇ ਬੇਚਰਾਗ ਨੇ, ਉਹਨਾਂ ਦੇ ਨਾਮ ਦੇ ਥੱਲੇ ਇਹ ਜ਼ਮੀਨ ਆ ਜਿਹੜੀ ਉਹ ਦੱਬੀ ਹੋਈ ਹੈਗੀ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਮੰਗ ਵੀ ਕਰਦੀ ਆ ਤੇ ਇਹਦੇ ਲਈ ਸੰਘਰਸ਼ ਸ਼ੁਰੂ ਕੀਤਾ ਕਿ ਇਹ ਜ਼ਮੀਨ ਆ ਜਿਹੜੀ ਉਹ ਬੇਜ਼ਮੀਨੇ ਜਿਹੜੇ ਦਲਿਤ ਮਜ਼ਦੂਰ ਆ, ਜਿਹੜੇ ਬੇਜ਼ਮੀਨੇ ਕਿਸਾਨ ਨੇ, ਉਹਨਾਂ ਦੇ ਵਿੱਚ ਵੰਡੀ ਜਾਵੇ, ਜਿਹਦੀ ਸ਼ੁਰੂਆਤ ਪਿਛਲੀ ਅਠਾਈ ਤਰੀਕ ਨੂੰ ਜਿਹੜਾ ਉੱਥੇ ਚਿਰਾਗ ਲਾ ਕੇ, ਕਿਉਂਕਿ ਪਿੰਡ ਬੇਚਿਰਾਗ ਆ, ਉਹਦੇ ਕੋਲ ਕੋਈ ਚਿਰਾਗ ਲਾਉਣ ਵਾਲਾ ਨਹੀਂ ਹੈਗਾ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਉੱਥੇ ਗਏ ਕਿ ਅਸੀਂ ਇਸ ਪਿੰਡ ਦੇ ਵਿੱਚ ਚਿਰਾਗ ਲਾਉਨੇ ਆ, ਇਸ ਪਿੰਡ ਦੇ ਕੋਲ ਕੋਈ ਚਿਰਾਗ ਲਾਉਣ ਵਾਲਾ ਨਹੀਂ ਹੈ ਤੇ ਸਾਡੇ ਕੋਲ ਉਹ ਜ਼ਮੀਨ ਨਹੀਂ ਹੈ ਜਿਹਦੇ ਵਿੱਚ ਅਸੀਂ ਚਿਰਾਗ ਲਾ ਸਕੀਏ। ਤੇ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਅਠਾਈ ਤਰੀਕ ਨੂੰ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਜ਼ਮੀਨ ਦੇ ਉੱਤੇ ਜਿਹੜਾ ਪੱਕਾ ਕਬਜ਼ਾ ਉਹ ਕੀਤਾ ਜਾਣਾ, ਉਸ ਦੇ ਸੰਦਰਭ ਦੇ ਵਿੱਚ ਇਹ ਇਲਾਕਾ ਪੱਧਰੀ ਜਿਹੜੀਆਂ ਕਾਨਫਰੰਸਾਂ ਨੇਗੀਆਂ ਉਹ ਰੱਖੀਆਂ ਹੋਈਆਂ ਨੇ। ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਤਰੀਕਾਂ ਨੂੰ ਜਿਹੜੀਆਂ ਇਹ ਕਾਨਫਰੰਸਾਂ ਕਰਕੇ ਲੋਕਾਂ ਨੂੰ ਉਸ ਬੇਗਮਪੁਰੇ ਦੇ ਸੰਕਲਪ ਦੇ ਨਾਲ ਜਿਹੜਾ ਅਸੀਂ ਜੋੜਨਾ ਚਾਹੁੰਦੇ ਆ, ਤਾਂ ਕਿ ਸਾਡੇ ਲੋਕਾਂ ਦੀ ਜਿਹੜੀ ਮੁਕਤੀ ਆ, ਸਾਡੇ ਲੋਕਾਂ ਦਾ ਮਾਣ ਸਨਮਾਨ ਆ ਜਿਹੜਾ ਉਹ ਬਹਾਲ ਹੋ ਸਕੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਅ, ਮੇਰਾ ਨਾਮ ਬਿੱਕਰ ਸਿੰਘ ਹਥੋਆ, ਜ਼ੋਨਲ ਵਿੱਤ ਸਕੱਤਰ, ਜ਼ਮੀਨ ਪ੍ਰਾਪਤੀ ਸੰਘਰਸ਼।
ਅੱਜ ਦੀ ਜਿਹੜੀ ਇਹ ਕਾਨਫਰੰਸ ਕੀਤੀ ਗਈ ਹੈ, ਇਹਦਾ ਮੋਟਿਵ ਕੀ ਸੀ ਜੀ?
ਅ, ਅੱਜ ਦੀ ਇਹ ਪ੍ਰੈਸ ਕਾਨਫਰੰਸ ਆ ਜਿਹੜੀ ਉਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਕੇ, ਜਿਹੜਾ ਕਿ ਉੱਨੀ ਸੌ ਬਹੱਤਰ ਦੇ ਵਿੱਚ ਬਣਾਇਆ ਗਿਆ ਸੀਗਾ, ਜਿਹਦੇ ਤਹਿਤ ਪੰਜਾਬ ਦੇ ਅੰਦਰ ਬੇਜ਼ਮੀਨੇ ਲੋਕਾਂ ਨੂੰ ਜਿਹੜੀ ਜ਼ਮੀਨ ਦੀ ਕਾਣੀ ਵੰਡ ਖਤਮ ਕਰਕੇ ਵਾਧੂ ਜ਼ਮੀਨ, ਵਾਫਰ ਜ਼ਮੀਨ ਆ ਜਿਹੜੀ ਲੋਕਾਂ ਦੇ ਵਿੱਚ ਵੰਡਣ ਵਾਸਤੇ ਕੀਤਾ ਗਿਆ ਸੀ, ਉਹ ਕਾਨੂੰਨ ਨੂੰ ਲਾਗੂ ਕਰਨ ਦੇ ਲਈ ਸ੍ਰੀ ਗੁਰੂ ਰਵਿਦਾਸ ਦੇ ਉਹ ਬੇਗਮਪੁਰੇ ਦੇ ਸੰਕਲਪ ਨੂੰ ਮੁੱਖ ਰੂਪ ਦੇ ਵਿੱਚ ਰੱਖਦੇ ਹੋਏ ਕੀਤੀ ਗਈ।
ਤੇ ਹੁਣ ਅੱਜ ਇੱਥੇ ਮਤਲਬ ਕਿਹੜੇ ਕਿਹੜੇ ਆਗੂ ਪਹੁੰਚੇ ਸਨ ਜੀ?
ਅ, ਅੱਜ ਇੱਥੇ ਜ਼ੋਨਲ ਦੀ ਜਿਹੜੀ ਅ, ਧਰਮਵੀਰ ਹਰੀਗੜ੍ਹ ਮੀਤ ਪ੍ਰਧਾਨ ਤੇ ਮੈਂ ਵਿੱਤ ਸਕੱਤਰ ਵੱਲੋਂ ਜਾਂ ਸ਼ਾਮਿਲ ਹੋਇਆ ਸੀ ਤੇ ਸਾਡੇ ਜਗਤਾਰ ਸਿੰਘ ਤੋਲੇਵਾਲ ਜ਼ੋਨਲ ਆਗੂ ਮੌਜੂਦ ਨੇ ਤੇ ਇਲਾਕੇ ਦੀ ਜਿਹੜੀ ਮਲੌਦ ਦੀ ਟੀਮ ਆ ਉਹ ਮੌਜੂਦ ਸੀ।
ਤੇ ਭਵਿੱਖ ਦੇ ਵਿੱਚ ਕਮੇਟੀ ਵੱਲੋਂ ਕਿਹੜੇ-ਕਿਹੜੇ ਉਪਰਾਲੇ ਜਿਹੜੇ ਕੀਤੇ ਜਾਣਗੇ?
ਅ, ਦੇਖੋ, ਇਹਦੇ 'ਚ ਮੁੱਖ ਰੂਪ ਦੇ ਵਿੱਚ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹ ਸੰਗਰੂਰ ਦੇ ਲਾਗੇ ਜਿਹੜਾ ਬੇਚਰਾਗ ਪਿੰਡ ਬੀੜ ਹੈ ਸੁਹਾਣਾ, ਉਸ ਨੂੰ ਪਿਛਲੀ ਬੀਤੀ ਅਠਾਈ ਫਰਵਰੀ ਨੂੰ ਪੰਜਾਬ ਦੇ ਕਿਰਤੀ ਹਜ਼ਾਰਾਂ ਕਿਰਤੀ ਲੋਕਾਂ ਵੱਲੋਂ ਇਕੱਠੇ ਹੋ ਕੇ ਉਹ ਜ਼ਮੀਨ ਦੇ ਵਿੱਚ ਚਿਰਾਗ ਲਾ ਕੇ ਜਿਹੜਾ ਬੇਗਮਪੁਰੇ ਦਾ ਨਾਮ ਦਿੱਤਾ ਗਿਆ ਸੀ, ਤੇ ਉਹ ਬੇਗਮਪੁਰੇ ਨੂੰ ਵਸਾਉਣ ਦੇ ਲਈ ਹੁਣ ਇਹ ਪ੍ਰੈਸ ਕਾਨਫਰੰਸਾਂ ਕਰਕੇ ਜਿਹੜੀ ਵਿਉਂਤਬੰਦੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੀ ਜਿਹੜੀ ਜਿਹੜੀ ਇਹ ਕਣਕ ਵੱਢਣ ਤੋਂ ਬਾਅਦ ਉਹ ਜ਼ਮੀਨ ਦੇ ਵਿੱਚ ਪੱਕਾ ਕਬਜ਼ਾ ਕੀਤਾ ਜਾਊਗਾ ਤੇ ਉੱਥੇ ਬੇਗਮਪੁਰੇ ਦੀ ਉਸਾਰੀ ਕੀਤੀ ਜਾਊ। ਤੇ ਉਹ ਉਸਾਰੀ ਕਰਨ ਦੇ ਲਈ ਮਲੌਦ ਦੇ ਅੱਜ ਵੱਖ-ਵੱਖ ਪਿੰਡਾਂ ਦੇ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਹਾਮੀ ਭਰੀ ਆ ਤੇ ਇਸ ਏਰੀਏ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਸ ਜ਼ਮੀਨ ਦੇ ਵਿੱਚ ਪੁੱਜਣਗੇ ਤੇ ਜਾ ਕੇ ਬੇਗਮਪੁਰੇ ਦਾ ਹਿੱਸਾ ਜਿਹੜਾ ਉਹ ਬਣੂਗਾ।
ਇਹ ਸਨ Z P S C ਦੇ ਕਾਰਕੁਨ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਭਵਿੱਖ ਦੇ ਵਿੱਚ ਸਾਡੀ ਗੱਲਬਾਤ ਨਹੀਂ ਸੁਣੀ ਜਾਂਦੀ ਤਾਂ ਅਸੀਂ ਸੰਘਰਸ਼ ਦਾ ਰਾਹ ਜਿਹੜਾ ਹੋਰ ਵੀ ਤਿੱਖਾ ਕਰਾਂਗੇ। ਧੰਨਵਾਦ ਜੀ।